ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ ਠੀਕ ਠਾਕ ਸਾਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ?
ਮੈਂ ਤੁਹਾਨੂੰ ਫੋਨ ਕਰਨ ਡਈ ਨਹੀਂ ਫੋਨ ਨਹੀਂ ਚੁੱਕਿਆ।
ਵਲੌਗ ਵਾਸਤੇ?
ਨਹੀਂ ਕੋ ਮੰਗਾਉਣਾ ਸੀ।
ਅੱਛਾ ਪਹਿਲਾਂ ਦੱਸਣਾ ਨਾ ਫੋਨ ਤੇ ਸਕੂਟਰੀ 'ਚ।
ਚਲ ਕੋਈ ਨਹੀਂ
ਹਾਂ ਤੇ ਹੋਰ ਕਿੱਦਾਂ ਜੀ ਸਭ ਠੀਕ ਠਾਕ ਹੁਣ?
ਹੁਣ ਤੇ ਵਲੌਗ ਵੀ ਨਹੀਂ ਸਟਾਰਟ ਕਰਨਾ ਹੁੰਦਾ।
ਹਾਂ।
ਫਰੰਟ ਕੈਮਰੇ 'ਚ ਬੋਲਣ ਲੱਗਿਆ ਹੋਰ ਤਰ੍ਹਾਂ ਹੁੰਦਾ ਨਾ।
ਹੂੰ।
ਬੈਕ ਕੈਮਰੇ 'ਚ ਫਿਰ ਵੀ ਬੋਲ ਲਈਦਾ ਨਾ ਨਹੀਂ ਜਦੋਂ ਆਪਣਾ ਮੂੰਹ ਨਹੀਂ ਨਾ ਦੇਖਦਾ।
ਪਤਾ ਨਹੀਂ ਲੱਗਦਾ ਪਤਾ ਨਹੀਂ ਲੱਗਦਾ।
ਹਾਂ ਤੇ ਇਦਾਂ ਆਪਾਂ ਬਹੁਤ ਘੱਟ ਇਦਾਂ ਫਰੰਟ ਕੈਮਰੇ ਤੋਂ ਵਲੌਗ ਬਣਾਏ ਤੇ ਹੱਥ ਮੇਰਾ ਕੰਬਣ ਡਿਆ।
ਹੁਣ ਆਪਣਾ ਮੂੰਹ ਦੇਖਦਾ ਵਾ। ਤੇ ਏਦਾਂ ਕਰੋ ਤੁਸੀਂ ਉੱਥੇ ਬਹਿ ਜਾਓ ਤੇ ਮੇਰੇ ਤੇ ਦੀਦੀ ਵੱਲ ਕੈਮਰਾ ਕਰ ਦੋ ਫੇਰ ਆਪਾਂ ਵੀ ਬੋਲ
ਹਾਂ ਆਪਾਂ ਆਪੇ ਅਸੀਂ ਆਪੇ ਕਰ ਲੈਂਦੇ ਜਿੱਦਾਂ ਕਰਨਾ ਵਾ।
ਹਾਂ ਠੀਕ ਆ ਓਕੇ।
ਹਾਂ।
ਇਹ ਵੀ
ਇਹ ਹੁਣ ਸਹੀ ਆ ਹੁਣ ਆਪਾਂ ਵੱਧ ਗੱਲਾਂ ਕਰ ਲਾਂਗੇ। ਹੁਣ ਹੁਣ ਆਪਣਾ ਮੂੰਹ ਨਹੀਂ ਨਾ ਦੇਖਦਾ।
ਠੀਕ ਹੈ ਹਾਂ।
ਚਲੋ ਹੋਰ ਦੱਸੋ ਸਭ ਵਧੀਆ ਨੇ? ਆਪਾਂ ਤੇ ਬਿਲਕੁਲ ਠੀਕ ਠਾਕ ਆ, ਕੰਮ ਧੰਦਾ ਕਰ ਲਿਆ ਵਾ ਤੇ ਹੁਣ ਹੋਣ ਲੱਗੇ ਵੀਡੀਓ ਵੱਲ। ਹਨਾ ਦੀਦੀ? ਚਲ ਗਏ ਕੁੜੀਆਂ ਸਕੂਲ?
ਹਾਂਜੀ ਹਾਂਜੀ।
ਫਤਿਹ ਸਾਡਾ ਵੀ ਚਲ ਗਿਆ ਵਾ ਤੇ ਡਿਮਾਂਡਾਂ ਫੇਰ ਲਾ ਕੇ ਗਿਆ ਜਾਣ ਲੱਗਾ। ਮੈਨੂੰ ਨਿੱਕਾ ਸਾਈਕਲ ਲੈ ਦਿਓ ਮੈਨੂੰ ਆਹ ਲੈ ਦਿਓ ਜਿੰਨੇ ਸ਼ਾਰਟਸ ਵੇਖਦਾ ਨਾ ਵੇਖ ਕੇ ਮੰਮਾ ਮੈਂ ਆਹ ਲੈਣਾ ਜੀ ਮੈਂ ਕਿਹਾ ਕੋਈ ਨਹੀਂ ਪੁੱਤ ਲੈ ਦੂੰਗੀ।
ਉਹਨੇ ਕੁਛ ਨਾ ਕੁਛ ਧਿਆਨ ਹੋ ਜਾਂਦਾ ਨਾ।
ਹਾਂ।
ਬੱਚੇ ਨੂੰ ਕਹਿ ਦੇਣਾ ਕਿ ਚੀਜ਼ ਮਿਲ ਜੂ ਇਹਨਾਂ ਜੀ ਖੁਸ਼ ਹੋ ਜਾਂਦਾ।
ਹਾਂ ਹਰ ਇੱਕ ਚੀਜ਼ ਜਿੰਨੀ ਵੀ ਮੰਮਾ ਮੈਂ ਆਹ ਲੈਣਾ ਮੈਂ ਨਾ ਕੋਈ ਨੀ ਪੁੱਤ ਲੈ ਦਾਂਗੇ। ਨਾ ਨਹੀਂ ਹੁੰਦੀ ਤਾਂ ਉਹਨੂੰ ਵੀ ਚੇਤਾ ਭੁੱਲ ਜਾਂਦਾ ਬਾਅਦ ਚ। ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਆ। ਦੀਦੀ ਦੱਸੋ ਤੁਸੀਂ।
ਵਲੋਗ ਆਪਾਂ ਹੀ ਬਣਾਉਣ ਲੱਗੇ ਕਿ ਆਪਾਂ ਨਵੀਂ ਸਟੋਰੀ ਸ਼ੁਰੂ ਕੀਤੀ ਹੈ ਨਾ ਰੱਬ ਦੀ ਮਾਰ।
ਹਾਂ।
Sukhfateh ਵਲੋਗ ਤੇ ਨਾ।
ਹਾਂ Sukhfateh ਚੈਨਲ ਤੇ।
ਹਾਂ, Sukhfateh ਵਲੋਗ ਤੇ।
ਹਮ।
ਤੇ ਉਹ ਵੀਡੀਓ ਆਪਾਂ ਮਤਲਬ ਹਨਾ ਚਲਾ ਰਹੇ ਹਾਂ ਤੇ ਪਰ ਕੋਈ ਇੰਨਾ ਜ਼ਿਆਦਾ ਹਨਾ ਪਿਆਰ ਨਹੀਂ ਉਹਨੂੰ ਮਿਲਣ ਡਿਆ।
ਰਿਸਪੌਂਸ ਨਹੀਂ ਮਿਲਿਆ ਹਨਾ।
ਹਾਂ ਤੇ ਹਾਂ ਉਹੀ
ਵਿਊ ਨਹੀਂ ਪੈਣ ਡੇ ਸਿੱਧਾ ਕਹੋ।
ਆਹੋ ਪਿਆਰ ਹੀ।
ਮਤਲਬ ਪਿਆਰ ਹੀ ਹੋ ਗਿਆ। ਹਾਂ ਸਾਡੇ ਵਾਸਤੇ ਤੇ ਉਹ ਪਿਆਰ ਹੀ ਹੋਣਾ ਨਾ। ਕੋਈ ਵੀ ਉਹ ਸਮਝੋ ਗੱਲ ਵੱਖਰੀ ਆ।
ਹਾਂ।
ਤੇ ਇਸ ਹਿਸਾਬ ਦੇ ਨਾਲ ਕਿ ਥੋੜੀ ਘੱਟ ਚੱਲਣ ਡਈ ਆ ਤੇ ਅਸੀਂ ਇਹ ਸੋਚਦੇ ਕਿ ਜੇ ਉਹ ਚੀਜ਼ ਨੂੰ ਬੰਦ ਕਰਕੇ ਤੇ ਨਵੀਂ ਸਟਾਰਟ ਕੀਤੀ ਜਾਵੇ।
ਨਹੀਂ ਕਿਉਂਕਿ ਉਹ ਫਿਰ ਵਧੀਆ ਚੱਲਣਾ ਨੂੰ ਨਹੀਂ ਨਾਲ ਤੁਹਾਨੂੰ ਪਤਾ ਜਿਹੜੇ ਟੀਮ ਮੈਂਬਰ ਰੱਖਣੇ ਦੀਦੀ ਹਰ ਇੱਕ ਨੂੰ ਆਪਣਾ ਖਰਚਾ ਪਾਣੀ ਚਾਹੀਦਾ।
ਹਾਂ ਸਾਰਿਆਂ ਨੂੰ।
ਜੇ ਸਾਡਾ ਇਹਨਾਂ ਵਿੱਚੋਂ ਖਰਚਾ ਪਾਣੀ ਨਿਕਲਿਆ ਤਾਂ ਕਿਸੇ ਨੂੰ ਅੱਗੇ ਕੀ ਦੇਵਾਂਗੇ?
ਕਿਸੇ ਨੂੰ ਕੀ ਦੇਵਾਂ।
ਤੇ ਨਾਲੇ ਉਹ ਫਿਰ ਜਦੋਂ ਇਹਦੇ ਵਿਊ ਨਾ ਪਵੇ ਜੋ ਵੀ ਗੱਲ ਵਧੀਆ ਰਿਸਪੌਂਸ ਆਏ।
ਮਿਹਨਤ ਪੂਰੀ ਆ ਸਗੋਂ ਜੇ ਸੋਚੋ ਨਾ ਤੇ ਜਿਹੜੀ ਆਮ ਆਪਾਂ ਵੀਡੀਓ ਉਹਦੇ ਨਾਲ ਜ਼ਿਆਦਾ ਮਿਹਨਤ ਪੈਣ ਡਈ ਆ। ਹੁਣ ਤੁਸੀਂ ਹੁਣ ਤੁਸੀਂ ਵੇਖੋ ਸਾਬੇ ਵੀਰ ਸਾਧਨ ਟੀ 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 ਕਰਦਾ ਰਹਿੰਦਾ ਮੈਨੂੰ।
ਉਹ ਤੇ ਜ਼ਿਆਦੀ ਪੈਣ ਡਈ ਆ।
ਟੀਟੀ ਟੀਟੀ
ਤੇ ਉਹ ਟੀ ਟੀ ਕਰਨਾ ਸੌਖਾ ਵਾ ਕਿਤੇ?
ਡੀਡੀ
ਆਪਣੀ ਭਾਸ਼ਾ ਚੇਂਜ ਕਰਨੀ ਪੈਣ ਡਈ ਸਾਨੂੰ ਹਨਾ?
ਬਿਲਕੁਲ।
ਨਾਲੇ ਦਸਤਾਰ ਕਰਕੇ ਗਿਆ
ਤੇ ਉਹ ਵੀ ਉਹ ਕੱਟਣੀ ਵੀ ਬਹੁਤ ਨਹੀਂ ਪੈਂਦੀ ਵੀਡੀਓ ਰੀਟੇਕ ਬੜਾ ਕਰਨਾ ਪੈਂਦਾ।
ਹਾਂ।
ਸੀਨ ਦਾ ਹਾਸਾ ਵੀ ਬਹੁਤ ਹੁੰਦਾ।
ਦੰਦ ਨਿਕਲ ਜਾਂਦੇ ਆ, ਖਾਸ ਕਰਕੇ ਮੈਂ ਹੀ ਨਿਕਲਦੇ ਹੁੰਦੇ।
ਬਹੁਤ ਹਾਂ। ਤੇ ਉਹਦੇ ਕਰਕੇ ਜੇ ਤੁਹਾਨੂੰ ਚਲੋ ਵਧੀਆ ਲੱਗੀ ਵੀਡੀਓ ਚਲੋ ਵਧੀਆ ਵਾ ਤੇ ਪਰ ਜੇ ਸਟੋਰੀ ਘੱਟ ਚੱਲਣ ਦੇ ਕਰਕੇ ਆਪਾਂ ਸੋਚਣ ਡੇ ਕਿ ਆਪਾਂ ਨਵੀਂ ਸਟਾਰਟਿੰਗ ਕਰ ਦਿੰਦੇ ਆ।
ਹਮ। ਹਾਂ ਅਸੀਂ ਕਿਹਾ ਉਹ ਬੰਦ ਕਰਕੇ ਤੇ ਨਵੀਂ ਸਟਾਰਟ ਕਰਦੇ ਆ।
ਹੂੰ।
ਅਸੀਂ ਆਖਿਆ ਜੇ ਇਦਾਂ ਆਪਾਂ ਸਟਾਰਟ ਕਰਨੀ ਨਾ ਤਾਂ ਭੈਣ ਭਰਾਵਾਂ ਨੇ ਕਹਿਣਾ ਤੁਸੀਂ ਇੱਕ ਦਾ ਐਂਡ ਨਹੀਂ ਕਰਦੇ ਤੇ ਦੂਜੀ ਸਟਾਰਟ ਕਰ ਲੈਂਦੇ ਹੋ।
ਹਾਂ।
ਤਾਂ ਅਸੀਂ ਇਸ ਕਰਕੇ ਚਾਹੁੰਦੇ ਆ ਕਿ ਅਸੀਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉਹ ਨਹੀਂ ਇੰਨੀ ਵਧੀਆ ਚੱਲਣ ਡਈ।
ਹਾਂ।
ਮਿਹਨਤ ਵੀ ਸਗੋਂ ਬਹੁਤ ਜ਼ਿਆਦੀ ਸੀ ਤੇ ਨਹੀਂ ਚੱਲਣ ਡਈ ਤੇ ਚਲੋ ਉਹ ਬੰਦ ਕਰਕੇ ਤਾਂ ਆਪਾਂ ਕੋਈ ਨਵੀਂ ਚੀਜ਼ ਕੋਈ ਵੱਖਰੀ ਲੈ ਕੇ ਆਉਂਦੇ ਆ ਤੇ ਇਹ ਚੀਜ਼ ਸੋਹਣੀ ਲੱਗਦੀ ਹੈ।
ਹਮ। ਤੇ ਤੁਸੀਂ ਨਵੀਂ ਵੀਡੀਓ ਨੂੰ ਪਿਆਰ ਦਿਓ ਜਿੱਦਾਂ ਪਛਤਾਵਾ ਵੀਡੀਓ ਨੂੰ ਦਿੱਤਾ ਵਾ ਤੇ ਪਛਤਾਵਾ ਵੀਡੀਓ ਤਾਂ ਤਕਰੀਬਨ ਸਾਰੇ ਕਹਿਣ ਡੇ ਤੁਸੀਂ ਨਮਕਾਉਣ ਡੇ ਜੇ ਖਿੱਚਣ ਡੇ ਜੋ ਦਾ ਆਪਾਂ ਐਂਡ ਹੀ ਕਰਨਾ ਜਾਂ ਕੁਛ ਕੁ ਪ੍ਰੋਬਲਮ ਪੈ ਗਈ ਆ।
ਹਾਂਜੀ ਹਾਂਜੀ।
ਇਹਦੇ ਵਿੱਚ ਜਿੱਦਾਂ ਹੁਣ ਆਪਾਂ ਵੀਡੀਓ ਵਿੱਚ ਘੁਮਾਉਣਾ ਸੀ ਕਿ ਦੀਦੀ ਨੂੰ ਕਿੰਨੇ ਸੱਦਿਆ ਕਿੱਦਾਂ ਸਾਰਾ ਕੁਝ ਪਤਾ ਲੱਗਾ ਉਹਦੇ ਵਿੱਚ ਮੇਨ ਸੀਨ ਹੁਣ ਸਾਡੀ ਚਾਚੀ ਦਾ ਸੀ।
ਚਾਚੀ ਦਾ।
ਤੇ ਚਾਚੀ ਦੇ ਥੋੜੀ ਜਿਹੀ ਪ੍ਰੋਬਲਮ ਪੈ ਗਈ ਆ ਤੇ ਉਹਦੇ ਕਰਕੇ ਚਾਚੀ ਕਹਿੰਦੀ ਕਿ ਮੇਰਾ ਵੀਡੀਓ ਚ ਆਉਣ ਨੂੰ ਵੀ ਦਿਲ ਨਹੀਂ ਕਰਦਾ, ਮਨ ਨਹੀਂ ਵੱਜਦਾ ਹਜੇ।
ਮਤਲਬ ਦੀ ਮਜਬੂਰੀ ਹੈ ਕਿ ਉਹ ਨਹੀਂ ਆ ਸਕਦੀ।
ਹਾਂ ਉਹਨਾਂ ਦੇ ਵਿਚਾਰਿਆਂ ਦੀ ਪ੍ਰੋਬਲਮ ਪੈ ਗਈ ਕੋਈ
ਹਾਂ।
ਹਾਂਜੀ।
ਤਾਂ ਕਰਕੇ।
ਹਾਂ ਤੇ ਫਿਰ ਇਸ ਕਰਕੇ ਸਾਨੂੰ ਥੋੜੇ ਦਿਨ ਪਹਿਲਾਂ ਚੱਲ ਅਸੀਂ ਕਿਹਾ ਸੀ ਚੱਲ ਥੋੜੇ ਪਾਰਟ ਖਿੱਚ ਲੈਂਦੇ ਆ ਵੀ ਆਪਾਂ ਸਾਨੂੰ ਵੀ ਪਤਾ ਕਿ ਕੱਲ ਆਪਾਂ ਲਮਕਾਉਣ ਡਏ ਆ ਵੀਡੀਓ।
ਸਾਨੂੰ ਖੁਦ ਆਪਾਂ ਜਦੋਂ ਬਣਾਉਂਦੇ ਆ ਨਾ ਅਸੀਂ ਬਣਾ ਕੇ ਸੋਚਦੇ ਹਾਂ ਵਾਹਵਾ ਲਮਕਾਈ ਜਾਣ ਡਿਆ ਵੀਡੀਓ।
ਲਮਕਾਈ ਅਸੀਂ ਤੇ ਫਿਰ ਅਸੀਂ ਕਿਹਾ ਚੱਲ ਚਾਚੀ ਦਾ ਥੋੜਾ ਜਿਹਾ ਹੋ ਹੋ ਹੀ ਜਾਏ, ਦਿਲ ਠਹਿਰ ਹੀ ਜਾਏ, ਪਰ ਨਹੀਂ ਕਹਿੰਦੇ ਮੇਰਾ ਨਹੀਂ ਮਨ ਵੱਜਦਾ ਹਜੇ। ਤੇ ਫਿਰ ਇਸ ਕਰਕੇ ਆਪਾਂ ਹੁਣ ਉਹਨੂੰ ਘੁਮਾ ਫਿਰਾ ਕੇ ਐਂਡ ਕਰਦਾ, ਸੋਚਿਆ ਕੁਝ ਹੋਰ ਹੀ।
ਸੋਚਿਆ ਬਹੁਤ ਸੋਹਣਾ ਸੀ ਇਹਦਾ ਐਂਡ ਬਹੁਤ ਸੋਹਣਾ ਕਰਨਾ ਵਾ।
ਹਾਂ।
ਚੀਜ਼ ਬਹੁਤ ਸੋਹਣੀ ਲੱਗਣੀ ਸੀ ਤੇ ਪਰ ਥੋੜੇ ਜਿਹਾ ਦਿੱਕਤ ਦੇ ਕਰਕੇ ਹੋ ਗਿਆ ਵਾ। ਕੋਈ ਨਹੀਂ ਐਂਡ ਹੁਣ ਵੀ ਵਧੀਆ ਕਰਾਂਗੇ।
ਹਾਂ, ਪਰ ਇਹ ਕਿ ਥੋੜਾ 10 15 ਦਿਨ 20 ਦਿਨ ਪਹਿਲਾਂ ਐਂਡ ਕਰ ਦੇਣਾ ਸੀ, ਉਹਦੇ ਕਰਕੇ ਥੋੜੀ ਜਿਹੀ ਖਿੱਚਣੀ ਪਈ ਸਟੋਰੀ ਤੇ ਪਰ ਚਲੋ ਫਿਰ ਵੀ ਹੁਣ ਐਂਡ ਵੱਲ ਨੂੰ ਖੜਨ ਡਏ ਆ, ਥੋੜੇ ਦਿਨਾਂ ਟਾਈਮ ਤੱਕ ਐਂਡ ਕਰ ਹੀ ਦੇਣਾ ਵਾ।
ਹਾਂ। ਐਂਡ ਕਰ ਹੀ ਦੇਣਾ।
ਕਿਉਂਕਿ ਇਹ ਵੀ ਕਦੀ ਨਾ ਕਦੀ ਮਜਬੂਰੀ ਕੁਛ ਹੋ ਹੀ ਜਾਂਦੀ ਤੇ ਫਿਰ ਵੇਖਣੀ ਵੀ ਪੈਂਦੀ ਆ।
ਹਮ। ਵੇਖਣੀ ਹਾਂ।
ਇਸ ਕਰਕੇ ਉਹਦਾ ਐਂਡ ਕਰਦੇ ਤੇ ਮੈਂ ਕਿਹਾ ਨਾਲ ਨਵੀਂ ਸਟਾਰਟ ਕਰ ਦਈਏ।
ਕਿਉਂਕਿ ਚਾਚੀ ਸਾਡੀ ਵਿਚਾਰਾ ਵਿਚਾਰੀ ਬਹੁਤ ਸਾਥ ਦਿੰਦੀ ਆ।
ਸਾਡੇ ਬਹੁਤ ਤੇ ਉਹ ਜਿੱਥੇ ਆਪਾਂ ਵੀਡੀਓ ਬਣਾਉਂਦੇ ਆ, ਉਹ ਸਾਡੀ ਚਾਚੀ ਦਾ ਹੀ ਘਰ ਆ ਤੇ
ਘਰ
ਹੂੰ।
ਸਾਡੇ ਆਪਣੇ ਹੀ ਟੱਬਰ ਚੋਂ ਆ।
ਸਾਨੂੰ ਮਤਲਬ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕਿਤੇ ਉੱਪਰੇ ਥਾਂ ਤੇ ਆਏ ਆ।
ਉੱਪਰ ਥਾਂ ਗਏ।
ਕੋਈ ਮਹਿਸੂਸ ਨਹੀਂ ਹੁੰਦਾ ਸਾਨੂੰ।
ਹਮ, ਤੇ ਤਾਂ ਕਰਕੇ ਉਧਰੋਂ ਹੁਣ ਆਪਾਂ ਥੋੜੇ ਪਾਰਟ ਚ ਐਂਡ ਕਰ ਦੇਣਾ ਤੇ ਹੁਣ ਆਪਣੀ ਜਿਹੜੀ ਦੂਜੀ ਵੀਡੀਓ ਸਟਾਰਟ ਕੀਤੀ ਉਹ ਵੀ ਸਾਡੀ ਚਾਚੀ ਦਾ ਹੀ ਘਰ ਆ।
ਚਾਚੀ ਦੇ ਆ।
ਹੂੰ।
ਆਪਾਂ ਸਾਰੀਆਂ ਆਪਣੀ ਚਾਚੀਆਂ ਦੇ ਘਰ ਮੱਲੇ ਆ ਵੀਡੀਓ ਵਾਸਤੇ।
ਮਤਲਬ ਆਪਣੇ ਪਰਿਵਾਰ ਦੀ ਟੈਨਸ਼ਨ ਨਹੀਂ ਹੁੰਦੀ ਹਨਾ?
ਹਾਂ, ਹੁਣ ਜਿੱਦਾਂ ਮੈਨੂੰ ਮਰਜ਼ੀ ਜਾ ਕੇ ਉੱਥੇ ਲੰਮੇ ਪੈ ਜਾਓ, ਬਹਿ ਜਾਓ, ਖਾ ਲਓ, ਤੇ ਅਗਲਿਆਂ ਨੂੰ ਵੀ ਪਤਾ ਹੁੰਦਾ ਵੀ ਹਨਾ ਵੀ ਸੁੱਖ ਦਾ ਵੀ ਆ ਟਾਈਮ ਮੇਰਾ ਵੀ ਧਿਆਨ ਰੱਖਦੀਆਂ ਵਾ।
ਕੋਈ ਟੈਨਸ਼ਨ ਹਾਂ। ਹਾਏ। ਧਿਆਨ ਰੱਖਦੇ ਹਾਂ ਹਰ ਇੱਕ ਚੀਜ਼ ਖਾਣ ਨੂੰ ਪੁੱਛਣੀ ਰੈਸਟ ਕਰ ਲਓ ਜਿੱਦਾਂ ਮਰਜ਼ੀ।
ਹਾਂ, ਨਾਲੇ ਵੀਆਈਪੀ ਟ੍ਰੀਟਮੈਂਟ ਮਿਲ ਜਾਂਦਾ ਨਾ ਬੰਦੇ ਨੂੰ, ਇਹ ਤੇ ਹੈ। ਹੁਣ ਆਪਾਂ ਨਵੀਂ ਵੀਡੀਓ ਸਟਾਰਟ ਕਰਨ ਲੱਗੇ ਆ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੀਡੀਓ ਸ਼ੇਅਰ ਕਰਿਓ ਭੈਣ ਭਰਾਵਾਂ ਤੱਕ, ਤਾਂ ਜੋ ਆਪਾਂ ਵਧੀਆ ਕਰੀਏ। ਤੇ ਬਾਕੀ ਪਛਤਾਵੇ ਵਾਸਤੇ ਆਪਾਂ ਫੇਰ ਸੌਰੀ ਮੰਗਦੇ ਆ, ਸਾਨੂੰ ਪਤਾ ਕਮੈਂਟਾਂ 'ਚ ਸਾਰੇ ਬੜੇ ਅੱਕੇ ਪਏ
ਹਮ।
ਹੂੰ।
ਪਰ ਵੇਖੋ ਥੋੜੀ ਨੋਕ ਝੋਕ ਚੱਲਣ ਡਈ ਆ ਚਲੋ ਜੇ ਤੁਸੀਂ ਆਂਦੇ ਟਾਈਮ ਪਾਸ ਵੇਲਾ ਆਪਾਂ ਟਾਈਮ ਪਾਸ ਤੇ ਕਰਾਉਣੀ ਡਏ ਆ ਨਾ
ਕਰਾਉਣੀ
ਹਾਂ ਤੇ ਉਧਰ ਭੇ
ਕਿੰਨਾ ਵਧੀਆ।
ਕਮੈਂਟ ਪੜ੍ਹ ਪੜ੍ਹ ਮੈਨੂੰ ਤਾਂ ਬੜਾ ਹਾਸਾ ਆਉਂਦਾ ਹੁੰਦਾ।
ਕੋਈ ਨਹੀਂ
ਭੇਦਭਾਵ ਵੀ ਆਪਾਂ ਅੱਗੇ ਚਲਾਉਣੀ ਆ ਵੀਡੀਓ ਉਹਦੀ ਵੀ ਥੋੜੀ ਜੀ ਸਿਹਤਾਂ ਨਾ ਸੈੱਟ ਹੋਣ ਕਰਕੇ ਤੇ ਉਹ ਵੀ ਰੋਗੀ ਵਿੱਚ ਹੀ।
ਤੇ ਇਹੀ ਮਤਲਬ
ਉਹ ਵੀ ਥੋੜੀ ਜਿਹੀ ਰੁਕ ਕੇ
ਇੱਕ ਠੀਕ ਹੁੰਦਾ ਤੇ ਦੂਜਾ ਡਾਹ ਪੈਂਦਾ ਕਹਿਣ ਕਿ ਮੈਨੂੰ ਆਹ ਹੋ ਗਿਆ ਤੇ ਆਹ ਹੋ ਗਿਆ ਵਾ ਹਨਾ।
ਆ ਹੋ ਗਿਆ।
ਹੂੰ।
ਹਾਂ।
ਤੇ ਉਹਦੇ ਕਰਕੇ ਥੋੜਾ ਔਖਾ ਹੋ ਜਾਂਦਾ ਕੋਈ ਨਹੀਂ ਉਹ ਵੀ ਸਟਾਰਟ ਕਰਦੇ ਆ ਤੇ ਇਹ ਵੀ ਅੱਜ ਆਪਾਂ ਨਵੀਂ ਬਣਾਉਂਦੇ ਆ।
ਹਮ ਨਵੀਂ ਬਣਾਉਣੇ ਕੱਲ ਦੀਦੀ ਤੇ ਪੱਥਰੀ ਦੀ ਪੀੜ ਪਈ।
ਹਾਂ। ਆਹੋ ਕੱਲ ਇੱਕਦਮ ਪੀੜ ਪੈ ਗਈ ਪਥਰੀ ਤੇ ਉਧਰ ਜਾਣਾ ਪਿਆ ਸਾਰਾ ਦਿਨ ਬੇਕਾਰ ਗਿਆ ਵੀਡੀਓ ਵੀ ਨਹੀਂ ਸਗੋਂ ਪਈ।
ਹਾਂ, ਤੇ ਕੱਲ ਆਪਾਂ ਮੈਂ ਤੇ ਸਾਬੀ ਵੀ ਸਾਰਾ ਦਿਨ ਲੜਦੇ ਹੀ ਰਹੇ, ਏਦਾਂ ਹੀ ਸਾਡਾ ਸਾਰਾ ਦਿਨ ਲੰਘਿਆ।
ਚੰਗਾ ਕੱਲ ਮੁਕਾਬਲਾ ਚੱਲਿਆ।
ਤੇ ਮੈਨੂੰ ਪਤਾ ਤਾਂ ਮੈਂ ਨਾਲ ਹੀ ਲੈ ਆਂਦੀ ਤੁਹਾਨੂੰ ਦੋਵਾਂ ਜਣਿਆਂ ਨੂੰ।
ਸਹੀ ਗੱਲ, ਮੈਂ ਤੁਹਾਨੂੰ ਕਿਹਾ ਸੀ ਕਿ ਸਾਬੀ ਨੂੰ ਨਾਲ ਲੈ ਜਾਓ, ਜੇ ਲੈ ਜਾਂਦੇ ਤੇ ਅੱਜ ਲੜਾਈ ਬਚੀ ਰਹਿਣੀ ਸੀ।
ਆਹੋ। ਚੱਲ ਕੋਈ ਨਹੀਂ ਤਾਂ ਦਾ ਘਰ ਵਾ ਪਰ ਲੜਾਈ ਵੀ ਜ਼ਰੂਰੀ ਹੈ ਨਾ ਫਿਰ ਜ਼ਿਆਦਾ ਪਿਆਰ ਜਿਹੜਾ ਉਹ ਵੀ ਨਜ਼ਰ ਲੱਗ ਜਾਂਦੀ ਹੈ।
ਕੀ ਕਹਿੰਦੇ ਹੁੰਦੇ, ਵਿਹਲਾ ਵਿਹਲਾ ਕੀ ਦਿਮਾਗ ਸ਼ੈਤਾਨ ਦਾ ਘਰ। ਆ ਵਿਹਲੇ ਕੱਲ ਲੜਦੇ ਹੀ ਰਹੇ, ਹੋਰ ਤਾਂ ਕੋਈ ਕੰਮ ਨਹੀਂ।
ਲੜਾਈ ਜ਼ਰੂਰੀ ਹੈ। ਹੂੰ ਕੋਈ ਨੀ।
ਚਲੋ ਅੱਜ ਵੀਡੀਓ ਬਣਾਉਂਦੇ ਆ ਤੇ ਨਵੀਂ ਵੀਡੀਓ ਨੂੰ ਦਿਓ ਪਿਆਰ ਤੁਸੀਂ ਸਾਰੇ ਜਾਣੀ।
ਹਾਂਜੀ।
ਇੱਕ ਨਵਾਂ ਚਿਹਰਾ ਨਾਲ ਲੈ ਕੇ ਆਉਣ ਲੱਗੇ ਆ ਆਪਾਂ।
ਤੇ ਤੁਸੀਂ ਸਟੋਰੀ ਜਿੱਦਾਂ ਆਪਾਂ ਸਟੋਰੀ ਚਲਾਉਣ ਲੱਗੇ ਜੇ ਤੁਹਾਨੂੰ ਵਿੱਚ ਲੱਗੂਗਾ ਕੋਈ ਚੀਜ਼ ਕਿ ਵਿੱਚ
ਹੂੰ।
ਹਾਂ ਹਾਂ।
ਪੈਣ ਨੂੰ ਵਧੀਆ ਵਾ ਹਨਾ ਕਿ ਜਾਂ ਤੁਸੀਂ ਆਹ ਸੀਨ ਵਿੱਚ ਕਰ ਸਕਦੇ ਆ ਤੁਸੀਂ ਜ਼ਰੂਰ ਦੱਸਿਓ।
ਤੁਸੀਂ ਇਹ ਜ਼ਰੂਰ ਵਿੱਚ ਦੱਸਿਓ।
ਹਨਾ ਫਿਰ ਅਸੀਂ ਤੁਹਾਡੇ ਹਿਸਾਬ ਨਾਲ ਜ਼ਰੂਰ ਚੱਲਾਂਗੇ ਵੀ ਚੀਜ਼ ਵਧੀਆ ਹੋਊਗੀ ਤੇ ਫਿਰ ਕਿਹਦਾ ਨਹੀਂ ਜੀ ਕਰਦਾ ਕਿ ਆਪਾਂ ਸਟੋਰੀ ਚੋਂ ਚੀਜ਼ ਪਾਈਏ ਹਨਾ ਤੇ ਸਾਨੂੰ ਤੁਸੀਂ ਦੱਸੋ।
ਤੇ ਪਾਈਏ ਹਨਾ ਕਿ ਏਦਾਂ ਨਾ ਫਿਰ ਆਈਡੀਆ ਜਿਹਾ ਮਿਲ ਜਾਂਦਾ ਹਨਾ ਹੁਣ ਮੇਰੇ ਦਿਮਾਗ ਨੇ ਕੁਝ ਹੋਰ ਸੋਚਣਾ ਤੁਸੀਂ ਹੋਰ ਦੱਸਣਾ ਸਾਬੀ ਨੇ ਕੁਝ ਹੋਰ।
ਹਾਂਜੀ। ਤੁਹਾਡੇ ਨਾਲ ਹਾਂ। ਸਲਾਹ ਹੋ ਜਾਂਦੀ ਆ ਸਾਡੇ ਸਾਰੇ ਭੈਣ ਭਰਾਵਾਂ ਦੀ। ਤੇ ਚਲੋ ਜਿੰਨਾ ਵੀ ਤੁਹਾਨੂੰ ਪਤਾ ਲੱਗ ਸਕਦਾ ਕਿ ਜਿਹੜੇ ਹਿਸਾਬ ਨਾਲ ਵੀਡੀਓ ਚੱਲਣ ਦੀ ਆਪਾਂ ਦੱਸ ਸਕਦੇ ਆ ਤੇ ਤੁਸੀਂ ਕੋਈ ਨਹੀਂ ਜ਼ਰੂਰ ਦੱਸਿਓ ਇਹ ਮੈਸੇਜ ਜ਼ਰੂਰ ਕਰਿਓ।
ਹਾਂ ਤੇ ਹਮ ਜ਼ਰੂਰ ਦੱਸਿਓ। ਤੇ ਬਾਕੀ ਇਹ ਜ਼ਰੂਰ ਦੱਸਿਓ ਕਿ ਪੰਮ ਦੀਦੀ ਨੈਗੇਟਿਵ ਰੋਲ ਕਰਨ ਕਿ ਪੋਜ਼ਿਟਿਵ ਤੇ ਮੈਂ ਨੈਗੇਟਿਵ ਰੋਲ ਕਰਾਂ ਕਿ ਪੋਜ਼ਿਟਿਵ ਕਰਾਂ।
ਹੂੰ। ਹਾਂਜੀ ਇਹ ਜ਼ਰੂਰ ਦੱਸਿਓ।
ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕਿਹੜਾ ਨੈਗੇਟਿਵ ਕਰੇ ਤੇ ਕਿਹੜਾ ਪੋਜ਼ਿਟਿਵ ਕਰੇ।
ਹੂੰ
ਬਾਕੀ ਥੋੜਾ ਜਿਹਾ ਚਲੋ ਵੀਡੀਓ ਡਿਸਕਸ ਕਰਕੇ ਹੁਣ ਤੇ ਸਟਾਰਟ ਕਰਦੇ ਆ ਰੱਬ ਦਾ ਨਾਮ ਲੈ ਕੇ ਆਪੇ ਬਾਬਾ ਜੀ ਚੜ੍ਹਦੀ ਕਲਾ ਕਰਨਗੇ ਬਾਬਾ ਦੀਪ ਸਿੰਘ ਜੀ।
ਨਾ।
ਹਾਂ ਤੇ ਚਲੋ
ਚਲੋ ਠੀਕ ਹੈ ਫਿਰ ਹੈਂ।
ਚਲੋ।
ਚਲੋ ਠੀਕ ਹੈ ਜੀ।
ਸਾਰੇ ਹੀ- ਸਾਰੇ ਵਧੀਆ ਵਧੀਆ ਰਿਸਪੌਂਸ ਦਿਓ ਵਿਊ ਪਾਓ ਸਾਰੇ ਵੇਖੋ ਤੇ ਅੱਗੇ ਅੱਗੇ ਲਾਈਕ ਸ਼ੇਅਰ ਕਮੈਂਟ ਵੀ
ਹਾਂ।
ਕਿਉਂਕਿ ਤੁਸੀਂ ਵੀ ਵੇਂਦੇ ਹੋ ਤੇ ਸਾਨੂੰ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ
ਜ਼ਰੂਰ ਕਰੋ।
ਹਾਂ।
ਤੇ ਬਾਕੀ ਇੰਨੀ ਮਿਹਨਤ ਕਰਦੇ ਤੇ ਜੇ ਮਿਹਨਤ ਦਾ ਮੁੱਲ ਮੁੜੇ ਤੇ ਮਜ਼ਾ ਫੇਰ ਹੀ ਆਉਂਦਾ ਵਾ ਨਾ।
ਫਿਰ ਹੁਣ ਜਿਹੜੇ ਆਪਾਂ ਰੱਬ ਦੀ ਮਾਰ ਸਟਾਰਟ ਕੀਤੀ ਵਾਕਈ ਉਹਦੇ ਵਿੱਚ ਮਿਹਨਤ ਹੀ ਪੈਂਦਾ ਤਾਂ ਆਪਾਂ ਫਤਿਹ ਦੇ ਖਿਡੌ ਖਿਡੌਣੇ ਇਕੱਠੇ ਕਰੀਦੇ ਸੀ ਵਿਚਾਰੇ ਦੇ।
ਆਪਾਂ ਮਿਹਨਤ ਬਹੁਤ ਕੀਤੀ ਹੈ। ਦਸਤਾਰ ਬੰਨਣੀ ਕਿਤੇ ਸਾਬੀ ਵੀਰ ਨੂੰ ਸੌਖੀ ਹੈ? ਸਾਰੇ ਕੰਮ ਸਾਨੂੰ ਕਰਨੇ ਪੈਂਦੇ ਆ।
ਜਿੱਥੇ ਆਪਾਂ ਵੀਡੀਓ ਬਣਾਉਂਦੇ ਸੀ ਨਾ ਆਪਣੀ ਚਾਚੀ ਦੇ ਘਰ ਸਾਹਮਣੇ ਦੂਜੇ ਘਰ ਮਿਸਤਰੀ ਲੱਗੇ ਸੀ।
ਹਮ।
ਉਹ ਬਹੁਤ ਹਾਂ
ਹਾਏ ਉਹ ਉਦਣ ਵੇੜੀ ਵੀਡੀਓ ਔਖੀ ਬਣੀ ਜਾ ਕੇ ਬਾਹਰ ਸਾਬੀ ਦਾ ਸੀਨ ਹੀ ਖੇਡਣ ਦਾ ਖਿਡੌਣੇ ਵਾਲਾ।
ਉਹ ਹੱਸਦੇ ਸਾਰੇ।
ਮਿਸਤਰੀਆਂ ਨੇ ਸਾਰਾ ਕੰਮ ਛੱਡ ਕੇ ਉਰੇ ਨੁੱਕਰੇ ਅੜ ਕੇ ਖਲੋ ਖਲੋ ਕੇ ਨਾਲੇ ਤੇ ਹੱਸਣ ਤੇ ਨਾਲੇ ਵਿੱਚ ਕਹਿਣਾ ਸਾਨੂੰ ਵੀ ਲੈ ਲਓ ਵੀਡੀਓ ਚ ਸਾਨੂੰ ਵੀ ਲੈ ਲਓ।
ਹਾਂ।
ਇਹ ਔਖਾ ਹੀ ਕੰਮ।
ਤੇ ਚਲੋ ਠੀਕ ਆ ਜੀ ਓਕੇ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।